ਲਗਾਤਾਰ ਜਿਹੜਾ ਹੈਗਾ ਦੋ ਟੀਚਰਾਂ ਤੇ ਸੰਘਰਸ਼ ਕੀਤਾ ਜਾ ਰਿਹਾ, ਕੈਂਡਲ ਮਾਰਚ ਵੀ ਬਹੁਤ ਕੱਢੇ, ਸਰਕਾਰਾਂ ਹਾਲੇ ਵੀ ਸੁੱਤੀਆਂ ਪਈਆਂ, ਕੀ
ਇਹ ਲੰਮੀ ਕਰੜੀ ਸਟਰਗਲ ਦੇ ਅਸੀਂ ਰਾਹ ਪਏ ਵੇ ਆ। ਜਿਹੜਾ ਇੱਥੋਂ ਦੀ ਪ੍ਰਸ਼ਾਸਨ ਨੇ ਸਾਜ਼ਿਸ਼ੀ ਚੁੱਪੀ ਧਾਰੀ ਵੀ ਆ, ਵਿਸ਼ੇਸ਼ ਕਰਕੇ moga ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ ਨੇ moga ਨੇ ਕਿਹਾ ਸੀਗਾ ਵੀ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਆ, ਮੁੱਖ ਮੰਤਰੀ ਘਰੇ ਮੁਆਵਜ਼ਾ ਦੇਣ ਆਉਣਗੇ, ਦੋਨੇ ਬੱਚਿਆਂ ਨੂੰ ਸਰਕਾਰੀ ਨੌਕਰੀ ਅਸ਼ੋਰ ਕੀਤੀ ਜਾਊਗੀ। ਇਹਦੇ ਬਾਵਜੂਦ ਕੋਈ ਮੰਗ ਨਹੀਂ ਮੰਨੀ ਗਈ। 10 ਲੱਖ ਦੇ ਮੁਆਵਜ਼ੇ ਦਾ ਕੋਝਾ ਮਜ਼ਾਕ ਕੀਤਾ ਗਿਆ। ਉਦੋਂ ਬਾਅਦ ਦੇ ਵਿੱਚ ਤਿੰਨ ਕੈਂਡਲ ਮਾਰਚ ਪਿੰਡ ਧੂਰਕੋਟ ਰਸੀ, ਪਿੰਡ ਖੋਟੇ ਤੇ ਪੱਤੋ ਹੀਰਾ ਸਿੰਘ ਵਿਖੇ ਹੋਏ ਆ, ਜ਼ਿਲ੍ਹਾ ਪੱਧਰੀ ਮੁਜ਼ਾਹਰੇ ਹੋਏ ਆ। ਅੱਜ ਇਹ ਮੋਗੇ ਸ਼ਹਿਰ ਦਾ ਭਰਵਾਂ ਕੈਂਡਲ ਮਾਰਚ ਆ। ਇਸ ਤੋਂ ਬਾਅਦ 18 ਤਰੀਕ ਦੀ ਸੂਬਾਈ ਰੈਲੀ ਅਸੀਂ ਕਰ ਰਹੇ ਹਾਂ ਮੰਡੀ ਦੇ ਵਿੱਚ, ਪੰਜਾਬ ਦੀਆਂ 17 ਅਧਿਆਪਕ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ। ਇੱਕ ਪਾਸੇ ਸਿੱਖਿਆ ਕ੍ਰਾਂਤੀ ਦਾ ਨਾਅਰਾ, ਪਰ ਸਰਕਾਰ ਦਾ ਜਿਹੜਾ ਚਿਹਰਾ ਮੋਹਰਾ ਉਹ ਲਗਭਗ ਇੱਕ ਮਹੀਨੇ ਵਿੱਚ ਸਪਸ਼ਟ ਆ ਗਿਆ ਕਿ ਉਹ ਅਧਿਆਪਕਾਂ ਦੀ ਕਿਸੇ ਮੰਗ ਪ੍ਰਤੀ ਸੁਹਿਰਦ ਨਹੀਂ, ਨਾ ਸਿੱਖਿਆ ਪ੍ਰਤੀ ਸੁਹਿਰਦ ਆ। ਦੋਨੇ ਸਾਡੇ ਅਧਿਆਪਕ ਸਾਥੀ ਔਨ ਡਿਊਟੀ ਡੈਥ ਹੋਈ ਉਹਨਾਂ ਦੀ, ਉਹਨਾਂ ਨੂੰ ਯੋਗ ਮੁਆਵਜ਼ਾ ਦੇਣ ਲਈ ਇਸ ਦਾ ਪ੍ਰਸ਼ਾਸਨ ਤਿਆਰ ਨਹੀਂ।
ਕੀ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਤਾਂ ਅੱਜ ਅਸੀਂ ਕੈਂਡਲ ਮਾਰਚ ਕਰਨਾ। ਕੈਂਡਲ ਮਾਰਚ ਕਰਕੇ ਅਸੀਂ ਕੈਂਪ ਆਫਿਸ ਡੀਸੀ ਤੱਕ ਜਾਣਾ, ਡੀਸੀ ਨੂੰ ਸੁਣਾਉਣੀ ਕਰਨ ਜਾਣਾ ਆਪਦੀ। ਉਸ ਤੋਂ ਬਾਅਦ 18 ਤਰੀਕ ਨੂੰ ਸੂਬਾਈ ਰੈਲੀ ਮੋਗੇ ਦੀ ਅਨਾਜ ਮੰਡੀ 'ਚ ਕੀਤੀ ਜਾਣੀ ਆ। ਉਹਦੇ ਵਿੱਚ ਫਿਰ ਅਸੀਂ ਸੂਬਾਈ ਲੀਡਰਸ਼ਿਪ ਫੈਸਲਾ ਲਊਗੀ ਵੀ ਕੀ ਕਰਨਾ।
ਮੰਗਾਂ ਉਹੀ ਆ ਜੀ ਦੋ ਦੇ।
ਮੰਗਾਂ ਉਹੀ ਆ ਜੀ, ਦੋਨਾਂ ਅਧਿਆਪਕਾਂ ਨੂੰ 2-2 ਕਰੋੜ ਦਾ ਮੁਆਵਜ਼ਾ, ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਤੇ ਉਹਦੇ ਨਾਲ ਨਾਲ ਉਹਨਾਂ ਦੀ ਪੜ੍ਹਾਈ ਦਾ ਖਰਚਾ, ਇਹੀ ਸਾਡੀਆਂ ਮੰਗਾਂ।
ਸਰ, ਅੱਜ ਟੀਚਰਾਂ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈਗਾ, ਸੰਘਰਸ਼ ਕਰ ਰਹੇ ਬੜੀ ਦੇਰ ਤੋਂ, ਉਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ, ਅਸੀਂ ਜਦੋਂ ਤੋਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀਆਂ ਵੋਟਾਂ ਪਈਆਂ, ਸਾਡੇ ਦੋ ਅਧਿਆਪਕ ਸਾਥੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਉਹਨਾਂ ਨੂੰ ਉਹ ਡਿਊਟੀ ਦਰਮਿਆਨ ਸ਼ਹੀਦ ਹੋਏ ਆ ਤੇ ਉਹਨਾਂ ਦੀ ਅਸੀਂ ਉਹਨਾਂ ਦੇ ਬੱਚਿਆਂ ਲਈ, ਉਹਨਾਂ ਦੇ ਪਰਿਵਾਰ ਲਈ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਪਰ ਜਿਹੜੀ ਸਰਕਾਰ ਦੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕ ਰਹੀ। ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਸਮੂਹ ਅਧਿਆਪਕ ਜਥੇਬੰਦੀਆਂ ਵੱਲੋਂ ਅਸੀਂ ਇਹ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਬਹੁਤ ਵੱਡੀ ਸੂਬਾ ਪੱਧਰੀ ਰੈਲੀ ਰੱਖੀ ਹੋਈ ਆ। ਜੇਕਰ ਸਾਡੀ ਇਹ ਸਰਕਾਰ ਮੰਗਾਂ ਨਹੀਂ ਮੰਨਦੀ ਕਿ ਬੱਚਿਆਂ ਨੂੰ 2-2 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਦੋ ਅਧਿਆਪਕ ਟੀਚਰ ਜਿਹੜੇ ਸੀਗੇ ਉਹ ਇਸ ਡਿਊਟੀ ਦਰਮਿਆਨ ਸ਼ਹੀਦ ਹੋਏ ਆ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ।